ਧਾਰਾਂ ਕੱਢ ਲਈਆਂ ਜੀ ਆਪਾਂ, ਗੋਹਾ ਵੀ ਸੁੱਟਤਾ ਤੇ ਮੱਝਾਂ ਨਵਾਤੀਆਂ ਨੇ। ਹੁਣ ਆਪਣੇ ਰਹਿ ਗਏ, ਇੱਕ ਤਾਂ ਝਾੜੂ ਲਾਉਣ ਵਾਲਾ ਰਹਿ ਗਿਆ। ਰੋਟੀਆਂ ਮੰਮੀ ਤੇ ਭੂਆ ਜੀ ਆਏ ਸੀ ਸਾਡੇ, ਉਹ ਬਣਾਈ ਜਾਂਦੇ ਨੇ, ਕਹਿੰਦੇ ਅਸੀਂ ਬਣਾ ਲਏ ਰੋਟੀ ਚੱਲ ਅੱਜ। ਅੱਜ ਤਾਂ ਭੂਆ ਦੀਆਂ ਪੱਕੀਆਂ ਖਾਵਾਂਗੇ।
ਅੱਜ ਖਾ ਲੈ, ਆ ਜਾ। ਤੈਨੂੰ ਜਵਾਬ ਹੈ, ਤੇਰੇ ਸਰੀਰ ਨੂੰ ਮੋਤੀਆਂ ਦਾ ਕਾਲ ਹੈ ਘੱਟ। ਖਾ ਲਓ, ਮੈਂ ਵੀ ਭਤੀਜੀ ਨੂੰਹਾਂ ਦੀਆਂ ਪੱਕੀਆਂ ਖਾਂਦੀ ਹਾਂ।
ਹੈਂ?
ਮੈਂ ਵੀ ਭਤੀਜੀ ਨੂੰਹਾਂ ਦੀਆਂ ਪੱਕੀਆਂ ਖਾਂਦੀ ਹਾਂ ਜੀ, ਭਰਜਾਈ ਤੇ ਤੁਸੀਂ ਸਹੁਰੇ ਤੁਸੀਂ ਖਾ ਲਓ।
ਨੰਦ ਭਰਜਾਈ ਲੱਗੀਆਂ ਪਈਆਂ ਦਵਾ ਦਵ।
ਹੋਰ ਉਹਦਾ ਮੈਂ ਕਿਹਾ ਬਾਹਲੀ ਅੱਗ ਮੱਚਦੀ ਮਾਰ।
ਅੱਗ ਘੱਟ ਹੈਗੀ ਕਿ ਠੀਕ ਆ?
ਨਹੀਂ, ਨਾ ਨਾ, ਬਾਹਲੀ ਮੱਚਦੀ ਹੈ ਫਿਰ ਰੋਟੀ। ਰੋਟੀ ਭੁੱਲ ਕੇ ਲਾਵੇ, ਫਿਰ ਰੋਟੀ ਦਾ ਕੀ ਸਵਾਦ ਹੁੰਦਾ।
ਚੁੱਲ੍ਹੇ ਤੇ ਰੋਟੀ ਛੇਤੀ ਬਣਦੀ ਹੈ ਭੂਆ ਜੀ ਨਾ।
ਬਣਦੀ ਹੈ ਨਾ, ਇਹ ਗਰਮੀ ਹੈ।
ਹਾਂ।
ਨਿੱਕੀ ਤਾਂ ਰਾਣੀ ਤਾਂ ਪੂਰੀ ਰਸੋਈ, ਮੈਂ ਕੱਲ੍ਹ ਅੱਗੇ ਆਖ ਰਹੀ ਸੀ ਨੂੰ, ਮੈਂ ਆਪਣੇ ਸਰਦੀ ਤੇ ਰਸੋਈ 'ਚ ਬਾਹਲਾ ਔਖਾ ਹੈਗਾ।
ਹਾਂ। ਬਾਹਲੀ ਨਿੱਕੀ ਰਸੋਈ, ਗਰਮੀ ਬਾਹਲੀ ਆ।
ਬਾਹਲੀ ਛੋਟੀ ਹੈ ਤਾਂ ਰਸੋਈ।
ਹਾਂ।
ਸਾਡੀ ਐਡੀ ਰਸੋਈ ਹੈ, ਨਾਲੇ ਹਲੇ ਵੀ ਆਹ ਰਾਣੀ ਦਾ ਹੁਣ ਐਡੀ ਵੱਡੀ ਰਸੋਈ ਹੋ ਗਈ, ਰਾਣੀ 15 ਰੋਟੀਆਂ ਹੀ ਪਕਾਉਂਦੀ, 12 ਰੋਟੀਆਂ।
ਹਾਂ।
ਹਜੇ ਵੀ ਉਹ ਮਰਜ਼ੀ ਨਹੀਂ ਮਰਦੀ।
ਹਾਂ।
ਹਾਏ ਗਰਮੀ, ਹਾਏ ਗਰਮੀ।
ਗਰਮੀ ਹੈ ਹੀ ਬਾਹਲੀ ਅੰਦਰ ਆ ਤਾਂ ਪਿੰਡਾਂ ਇਹ ਤਾਂ ਸ਼ਹਿਰਾਂ ਵਾਲੇ ਸੀ ਭੂਆ, ਤਾਂ ਪਿੰਡਾਂ ਵਾਲਿਆਂ ਦਾ ਵਾਧੂ ਪੰਗੇ ਲੈਤੇ ਆ ਇਹਨਾਂ ਦੇ।
ਹੋਰ ਮੈਂ ਕਿਹਾ, ਮੈਂ ਅੱਗੇ ਆਖਿਆ, ਮੈਂ ਕੋਈ ਸਰਦੀ ਦਾ ਹੁੰਦਾ ਜੀ ਰੋਟੀ ਪਕਾਊਗੀ, ਔਖਾ ਹੈ ਭੈਣੇ, ਐਂ ਨਹੀਂ ਲੱਗਦਾ।
ਹੂੰ। ਹੂੰ। ਨਾ ਰੋਟੀਆਂ ਫੁੱਲ ਫੁੱਲ ਕੇ ਲੈਂਦੀਆਂ ਨੇ ਚੁੱਲ੍ਹੇ 'ਤੇ ਨਾ।
ਲੈ ਹੋਰ ਨਾ ਨਾ ਨਾ, ਬਸ
ਨਾ ਸੇਕ ਵੱਧ ਨਾ ਘੱਟ, ਗੈਸ ਤੇ ਵੱਧ ਕਰਦੇ ਮੱਚ ਜਾਂਦੀਆਂ। ਨਾਲ ਗੈਸ ਦੀ ਰੋਟੀ ਰਾਣੀ ਦਾ ਸਵਾਦ ਜਿਹਾ ਨਹੀਂ ਆਉਂਦਾ।
ਉਹਦਾ ਕੋਈ ਸਰਦਾ ਨਹੀਂ ਤੱਕ ਭੇਡਾਂ ਚਾਲ ਹੋ ਗਈ ਦੁਨੀਆ ਨੂੰ।
ਹਾਂ।
ਜਿਹੜੀ ਚੁੱਲ੍ਹੇ ਦੀ ਰੋਟੀ ਹੈ ਮਿੱਠੀ ਹੁੰਦੀ ਹੈ।
ਹਾਂ।
ਇਹ ਚੁੱਲ੍ਹੇ ਦੀ ਰੋਟੀ ਹੁੰਦੀ ਹੈ, ਮਿੱਠੀ ਹੁੰਦੀ ਹੈ। ਕਦੇ ਵਾਸਤੇ ਦੇਖ ਲਓ ਚੁੱਲ੍ਹੇ ਦੀ ਰੋਟੀ
ਹਾਂ। ਹਾਂ। ਸਵਾਦ ਦੋ ਚਾਰ ਦਿਨ ਤੋਂ ਚੁੱਲ੍ਹੇ ਰੋਟੀ ਖਾਓ, ਤੋਂ ਬਾਅਦ ਜੀਅ ਨਹੀਂ ਕਰਦਾ ਖਾਣ ਨੂੰ ਰੋਟੀਆਂ ਦੂਜੀਆਂ।
ਨਾ। ਨਹੀਂ ਨਹੀਂ, ਗਰਮੀ ਗਰਮੀ ਤਾਂ ਰੋਟੀ ਬਾਹਰ ਬਣਾਉਣੀ ਚਾਹੀਦੀ ਹੈ।
ਸਿਆਲ 'ਚ ਵੀ ਬਣਾ ਲਏ ਭੂਆ, ਸਿਆਲ 'ਚ ਸੇਕਿਆ ਨਾਲੇ।
ਮੈਂ ਸਾਡੀ ਨਿੱਕੀ ਨੂੰ ਵੀ ਜੋਰ ਲਾ ਲਈ ਵੀ ਬਾਹਰ ਪਕਾ ਲੈ, ਉਹ ਨਹੀਂ ਕੁਛ ਹੁੰਦਾ, ਇੱਥੋਂ ਆਹ ਪੱਕ ਜਾਂਦਾ ਉਹਦਾ, ਥੱਲੇ ਗਲਾ ਪੱਕ ਜਾਂਦਾ ਉਹਦਾ।
ਹਾਂ।
ਵੇਲੇ ਕਰ।
ਕੱਢ ਲਈ ਹਾਲੀ। ਨੀਵੀਂ ਆ ਨਾ ਬਸ ਤੇਰੇ ਲੋਟ ਆ ਗਈ। ਕਿਤੇ ਕਢਾਉਣੀ ਹੈਗੀ। ਹੁਣ ਆਪਾਂ ਪਾਥੀਆਂ ਬਣਾਉਣੇ ਆ ਜੀ।
ਮਸ਼ੀਨ ਨੀਵੀਂ ਸੀਗੀ। ਸਰਬੀ ਕਹਿੰਦੀ ਮੈਂ ਢਿੱਡ ਘਟਾਉਣੀ ਹੈਗੀ। ਚਲੋ ਹੁਣ ਆਪਾਂ ਆ ਗਏ ਆਪਣੀ ਬਗੀਚੀ 'ਚ। ਅਮਰੂਦਾਂ ਦਾ ਬੂਟਾ ਵੀ ਫਲ ਚੱਕਿਆ ਆਪਣਾ। ਸਬਜ਼ੀਆਂ ਨਹੀਂ ਹੋਈਆਂ ਐਤਕੀ, ਗਰਮੀ ਵਾਲੀ ਸੀ, ਗਰਮੀ ਦੇ ਕਾਰਨ ਹੋਰ ਹੀ ਹੋ ਗਈਆਂ। ਹੁਣ ਭਿੰਡੀਆਂ ਚੱਲੀਆਂ ਮਾੜੀਆਂ ਜਿਹੀਆਂ। ਆਹ ਲੱਗੀਆਂ ਜੀ ਅਜੀਰਾਂ, ਸਾਰੀਆਂ ਮੱਚ ਗਈਆਂ। ਜਾਲ ਪਾਇਆ ਹੋਇਆ ਸੀਗਾ ਕਰੇਲਿਆਂ ਦੀਆਂ ਵੱਲਾਂ। ਗਰਮੀ ਵਾਲੀ ਸੀ ਐਤਕੀ। ਮੈਂ ਡੇਲੀ ਪਾਣੀ ਪਾਉਂਦੀ ਤਾਂ ਵੀ ਨਹੀਂ ਹਰੀਆਂ ਹੋਈਆਂ ਸਬਜ਼ੀਆਂ। ਜੇ ਇੱਕ ਗੇੜਾ ਬਗੀਚੇ 'ਚ ਨਾ ਮਾਰਾਂ ਤਾਂ ਪਤਾ ਨਹੀਂ ਕਿਉਂ ਐਂ ਜਿਹੀ ਲੱਗੀ ਜਾਊਗੀ ਵੀ ਇੱਧਰ ਆਈ ਨਹੀਂ ਗੀ। ਆਹ ਆਪਾਂ ਕੜੀ ਪੱਤਾ ਬੀਜ ਰੱਖਿਆ ਛੋਟੇ ਵਾਲਾ।
ਹੋਇਆ ਪਿਆ।
ਸਰਤਾਜ, ਕੀ ਕਰਦੀ ਆ? ਕੀ ਕਰਦੀ ਆ?
ਕੈਮਰਾ ਸਾਫ਼ ਕਰਨ ਵਾਲਾ।
ਕੀ ਆ ਕਾਕਾ? ਕਿ ਤੇਰੇ ਕਾਕੇ ਦਾ ਕੁੜਤਾ ਲਾਉਣਾ? ਨਾ ਪੁੱਤ, ਲਾਉਂਦੇ ਹੁੰਦੇ ਕੁੜਤਾ, ਚੀਕਾਂ ਮਾਰੂਗਾ ਫਿਰ ਇਹ ਵੀ ਕੱਪੜੇ ਲਾਹੀ ਜਾਂਦੇ ਹੋਗੇ। ਹੈਂ, ਕੱਪੜੇ ਨਾ ਲਾ ਇਹਦੇ। ਇਹਦਾ ਕੁੜਤਾ ਕਿੱਥੇ ਹੈਗਾ? ਚੱਕ ਕੇ ਲਿਆ ਕੁੜਤਾ ਦਾ, ਕੁੜਤਾ ਚੱਕ ਕੇ ਲਿਆ ਦਾ।
ਨਹੀਂ ਦਿਸਦਾ ਮੈਨੂੰ ਤਾਂ, ਨਿੰਮ ਦੇਖਦੇ ਆ।
ਫਟਾਫਟ ਆ ਜੀ ਚੰਗਾ।
ਉਧਰ ਲੰਘ ਗਿਆ ਤਾਂ ਉਰੇ ਆ। ਤੂੰ ਆ ਗਿਆ ਜੀ ਉੱਧਰ।
ਖੜ ਜਾ, ਖੜ ਜਾ।
ਫੋਨ ਹੀ ਨਹੀਂ ਸਾਫ਼ ਹੈਗਾ, ਫੋਨ ਹੀ ਬੜਾ ਧੁੰਦਲਾ ਏ। ਦੀਦੀ ਵਾਲੇ ਫੋਨ ਤੇ ਕਰਾਂ।
ਉਹਦਾ ਨੀਰਾ ਕੁਤਰੀ ਜਾਂਦੇ ਆ।
ਕਾਕਾ ਸਿੱਟ ਗਈ ਸਰਤਾਜ ਇੱਥੇ।
ਤੁਸੀਂ ਚੁੱਕ ਲੈਣਾ, ਅੰਦਰ ਪਿਆ ਹੋਣਾ।
ਐਮੂ ਹਜੇ ਸੁੱਤਾ ਹੀ ਪਿਆ ਹੈਗਾ। ਐਮੂ, ਸੌਂਏਗਾ ਜੀ ਹੋਰ? ਚੱਲ ਪਿਆ ਰਹਿਣ ਦੇ, ਛੁੱਟੀਆਂ ਲੈ ਨਜ਼ਾਰੇ ਨਾ। ਚੱਲ ਪੈ ਜਾ ਪੁੱਤ, ਪੈ ਜਾ, ਪੈ ਜਾ।